ਵੱਖ-ਵੱਖ ਮੁਲਕਾਂ ਤੋਂ ਡੌਂਕੀ ਲਾ ਕੇ ਮੈਕਸੀਕੋ ਦੇ ਰਾਹੀਂ ਅਮਰੀਕਾ ਦੇ ਵਿੱਚ ਵੜਨ ਦਾ ਜਿਹੜਾ ਰਾਹ, ਉਹ ਪਿਛਲੇ ਕੁਝ ਸਮੇਂ ਤੋਂ ਪੰਜਾਬੀ ਨੌਜਵਾਨਾਂ ਨੇ ਵੀ ਅਖਤਿਆਰ ਕੀਤਾ ਹੋਇਆ ਹੈ। ਪੰਜਾਬ ਤੱਕ ਹੀ ਇਸ ਮਾਮਲੇ ਦੇ ਵਿੱਚ ਹਰਿਆਣਾ ਤੇ ਗੁਜਰਾਤ ਵੀ ਪਿੱਛੇ ਨਹੀਂ ਗਏ। ਇਸੇ ਦੌਰਾਨ ਕਈ ਨੌਜਵਾਨ ਜਿਹੜੇ ਨੇ ਉਹ ਕਈ ਵਾਰੀ ਕੁਝ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਕੁਝ ਇੱਥੇ ਹਥਿਆਰਬੰਦ ਦਸਤਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਜੰਗਲਾਂ ਦੇ ਵਿੱਚ ਲਾਪਤਾ ਹੋ ਜਾਂਦੇ ਨੇ। ਇਸ ਤਰ੍ਹਾਂ ਦੀ ਇੱਕ ਮੰਦਭਾਗੀ ਘਟਨਾ ਮੈਕਸੀਕੋ ਦੇ ਵਿੱਚ ਇੱਕ ਵਾਰ ਫਿਰ ਤੋਂ ਵਾਪਰੀ, ਜਿੱਥੇ ਸੁਨਹਿਰੇ ਭਵਿੱਖ ਦੀ ਤਲਾਸ਼ ਦੇ ਵਿੱਚ ਜਾਂ ਕਹਿ ਲਓ ਕਿ ਅਮਰੀਕਾ ਦਾ ਬਾਰਡਰ ਕ੍ਰਾਸ ਕਰਨ ਦੇ ਚੱਕਰ ਦੇ ਵਿੱਚ ਜਾਂ ਉਸ ਦੀ ਉਮੀਦ ਲੈ ਕੇ ਪੰਜਾਬੀ ਨੌਜਵਾਨ ਜਿਹੜਾ ਆਇਆ ਸੀਗਾ, ਉਹ ਦਿਲ ਦਾ ਦੌਰਾ ਪੈਣ ਕਰਕੇ ਉਹਦੀ ਮੌਤ ਹੋ ਗਈ ਹੈ। ਪਤਾ ਲੱਗਿਆ ਕਿ ਸਮਗੋਲੀ ਦਾ ਨੌਜਵਾਨ ਸੀਗਾ ਇਹ ਜੀ, ਹਰਦੀਪ ਸਿੰਘ ਇਹਦਾ ਨਾਂ ਦੱਸਿਆ ਗਿਆ ਤੇ ਇਹ ਡੇਰਾ ਬੱਸੀ ਦੇ ਇਲਾਕਿਆਂ ਦੇ ਨੇੜੇ ਇਹ ਪਿੰਡ ਪੈਂਦਾ ਤੇ ਮੈਕਸੀਕੋ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਇਹਦੀ ਮੌਤ ਹੋ ਗਈ ਹੈ। ਪੁਲਿਸ ਨੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਟਰੈਵਲ ਏਜੰਟ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਅਮਰੀਕਾ ਜਾਣ ਦੇ ਲਈ ਉਸਨੇ ਟਰੈਵਲ ਏਜੰਟ ਨੂੰ ਤਕਰੀਬਨ 37 ਲੱਖ ਰੁਪਏ ਦਿੱਤੇ ਸਨ। ਉਸ ਦੇ ਭਰਾ ਮਲਕੀਤ ਸਿੰਘ ਨੇ ਦੱਸਿਆ ਕਿ ਹਰਦੀਪ ਪਿਛਲੇ ਸਾਲ ਜੁਲਾਈ ਦੇ ਵਿੱਚ ਏਜੰਟ ਦੇ ਰਾਹੀਂ ਅਮਰੀਕਾ ਜਾਣ ਦੇ ਲਈ ਰਵਾਨਾ ਹੋਇਆ ਸੀਗਾ। ਇਹ ਸੌਦਾ 33 ਲੱਖ ਰੁਪਏ ਦੇ ਵਿੱਚ ਤੈਅ ਹੋਇਆ ਸੀ। ਜਦੋਂ ਉਹ ਮੈਕਸੀਕੋ ਦੇ ਵਿੱਚ ਪਹੁੰਚਿਆ ਤਾਂ ਏਜੰਟਾਂ ਨੇ ਉਹਨੂੰ 1 ਸਾਲ ਤੱਕ ਇੱਕ ਕਮਰੇ ਦੇ ਵਿੱਚ ਭੁੱਖਾ ਪਿਆਸਾ ਬੰਦ ਰੱਖਿਆ। ਇਸੇ ਦੌਰਾਨ ਏਜੰਟਾਂ ਨੇ 4 ਲੱਖ ਰੁਪਇਆ ਹੋਰ ਮੰਗਿਆ। ਪਰਿਵਾਰ ਨੇ ਮਜਬੂਰੀ ਦੇ ਵਿੱਚ ਉਹ ਵੀ ਭੇਜਿਆ। ਸ਼ਨੀਵਾਰ ਨੂੰ ਕਹਿੰਦੇ ਕਿ ਸਾਨੂੰ ਹਰਦੀਪ ਦੀ ਮੌਤ ਦੇ ਬਾਰੇ ਪਤਾ ਲੱਗਿਆ। ਹਰਦੀਪ ਦੀ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਵੀਡੀਓ ਵੀ ਜਿਹੜੀ ਵਾਇਰਲ ਹੋ ਰਹੀ ਆ, ਜਿਸ ਦੇ ਵਿੱਚ ਉਸ ਨੇ ਕੁਝ ਏਜੰਟਾਂ ਦੇ ਨਾਂ ਲੈ ਕੇ ਠੱਗੀ ਮਾਰਨ ਦਾ ਦੋਸ਼ ਲਾਇਆ ਸੀ। ਹੁਣ ਪਰਿਵਾਰ ਨੇ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਨਿਆਂ ਦੀ ਮੰਗ ਕੀਤੀ ਹੈ।